ਕਰਾਂਗੇ। ਸਭ ਤੋਂ ਪਹਿਲਾਂ ਮੇਰੇ ਫੇਸਬੁੱਕ ਚੈਨਲ ਨੂੰ ਜਰੂਰ ਫੋਲੋ ਕਰੋ। ਤੇ ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਪਿੰਡ ਭੱਜਲਾਂ ਦੇ ਕੋਲ ਐਕਸੀਡੈਂਟ ਹੋਇਆ ਜੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ, ਇਹ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਜੀ। ਬਹੁਤ ਹੀ ਦੁਖਦਾਈ ਘਟਨਾ ਅੱਜ ਵਾਪਰੀ ਹੈ ਤੇ ਇੱਕ ਲੜਕਾ ਦਦਿਆਲ ਪਿੰਡ ਦਾ ਦੱਸਿਆ ਜਾ ਰਿਹਾ, ਜੋ ਬਾਈਕ ਨੂੰ ਚਲਾ ਰਿਹਾ ਸੀ, ਉਹ ਜਦੋਂ ਕ੍ਰੋਸ ਕਰ ਰਿਹਾ, ਟਰੱਕ ਕ੍ਰੋਸ ਕਰ ਰਿਹਾ ਸੀ, ਉਹ ਸਾਈਡ ਤੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਿਸ ਨਾਲ ਗੱਡੀ ਦਾ ਬੰਪਰ ਲੱਗਾ ਜੀ। ਬਹੁਤ ਹੀ ਬੁਰੇ ਤਰੀਕੇ ਨਾਲ ਉਸ ਨੂੰ ਸੱਟ ਚੋਟ ਲੱਗੀ ਹੈ। ਉਹ ਲੜਕਾ ਹੁਣ ਸਿਵਲ ਹਸਪੀਟਲ ਗੜ੍ਹਸ਼ੰਕਰ ਵਿੱਚ ਦਾਖਲ ਹੈ ਤੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜੀ। ਅੱਜ ਕੱਲ੍ਹ ਤੁਹਾਨੂੰ ਵੀ ਪਤਾ ਕਿ ਤਿਉਹਾਰਾਂ ਦਾ ਮੌਸਮ ਚੱਲ ਰਿਹਾ, ਕਿ ਸ਼ਹਿਰਾਂ ਸੜਕਾਂ ਤੇ ਬਹੁਤ ਹੀ ਭਾਰੀ ਭੀੜ ਲੱਗੀ ਹੋਈ ਹੈ ਜੀ। ਬਚ ਕੇ ਜਾਇਆ ਕਰੋ ਸ਼ਹਿਰ ਨੂੰ ਤੇ ਆਪਣਾ ਜ਼ਰੂਰ ਖਿਆਲ ਰੱਖੋ ਜੀ। ਅੱਜ ਜੋ ਘਟਨਾ ਵਾਪਰੀ ਹੈ, ਉਸ ਨਾਲ ਲੋਕਾਂ ਦੇ ਮਨ ਨੂੰ ਠੇਸ ਪਹੁੰਚੀ ਹੈ ਜੀ। ਹਰੇਕ ਨੂੰ ਦੁੱਖ ਲੱਗਾ ਜੀ। ਅੱਜ ਬਹੁਤ ਹੀ ਨਾਜ਼ੁਕ ਹਾਲਤ ਦੱਸੀ ਜਾ ਰਹੀ ਹੈ ਲੜਕੇ ਦੀ, ਪਿੰਡ ਦਦਿਆਲ ਦਾ ਹੈ ਜੀ। ਤੇ ਤੁਸੀਂ ਵੀ ਅੱਜ ਕੱਲ੍ਹ ਬਚ ਕੇ ਸ਼ਹਿਰ ਨੂੰ ਜਾਇਆ ਕਰੋ ਜੀ।